ਪੰਜਾਬ ਸਰਕਾਰ ਵੱਲੋਂ EASY ਰਜਿਸਟਰੀ ਪੋਰਟਲ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ EASY ਰਜਿਸਟਰੀਆਂ ਹੋਣ ਦੇ ਦਾਅਵੇ ਕੀਤੇ ਜਾ ਰਹੇ ਆ। ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਵਾਕਿਆ ਹੀ EASY ਰਜਿਸਟਰੀ ਲੋਕਾਂ ਵਾਸਤੇ EASY ਹੋਈ ਹੈ, ਕਿ ਉਹ ਪਹਿਲੇ ਵਾਰੇ ਸਾਰੇ ਸਿਸਟਮ ਖਤਮ ਹੋ ਚੁੱਕੇ ਹੈ, ਜਿਹੜੇ ਬਾਹਰੋਂ ਲਿਖ ਕੇ ਆਉਂਦੀਆਂ ਸੀ, ਬਾਹਰ ਹੀ ਸਾਰੀ ਸੈਟਿੰਗ ਹੁੰਦੀਆਂ ਸੀ, ਬਾਹਰ ਸਾਰਾ ਕੁਝ ਹੁੰਦਾ ਸੀ। ਕੀ ਵਾਕਿਆ ਹੀ ਸਰਕਾਰ ਦੇ ਇਸ ਪੋਰਟਲ ਦਾ ਲੋਕਾਂ ਨੂੰ ਫਾਇਦਾ ਮਿਲ ਰਿਹਾ? ਕੀ ਅੰਦਰ ਬੈਠੇ ਤਹਿਸੀਲਦਾਰ ਉਹੀ ਸਰਕਾਰੀ ਹਦਾਇਤਾਂ ਦੇ ਉੱਪਰ ਚੱਲ ਰਹੇ ਹੈ ਔਰ ਲੋਕਾਂ ਦੇ ਪੈਸੇ ਦੀ ਕਿਤੇ ਬੋਝ ਘਟਿਆ ਜਾਂ ਫੀਸਾਂ ਜਿਹੜੀਆਂ ਉਹ ਘਟੀਆਂ ਨੇ? EASY ਰਜਿਸਟਰੀ ਕਿਵੇਂ EASY ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਤਹਿਸੀਲਦਾਰ ਸਾਹਿਬ ਕੋਲ। ਅਸੀਂ ਮੌਜੂਦ ਹਾਂ ਇਸ ਟਾਈਮ ਫਿਰੋਜ਼ਪੁਰ ਦੀ ਤਹਿਸੀਲ ਦੇ ਵਿੱਚ। ਤੁਹਾਨੂੰ ਅਸੀਂ ਤਸਵੀਰਾਂ ਰਾਹੀਂ ਦਿਖਾ ਦਿੰਦੇ ਹਾਂ ਕਿ ਇਹ ਤੁਸੀਂ ਦੇਖ ਲਓ ਵੀ ਇਹ ਤਹਿਸੀਲ ਦਫ਼ਤਰ ਫਿਰੋਜ਼ਪੁਰ ਹੈ, ਕਮਰਾ ਨੰਬਰ B zero ਨੌਂ, ਜਿਹਦੇ ਵਿੱਚ EASY ਰਜਿਸਟਰੀ ਜਿਹੜੀ ਹੈ ਹੋ ਰਹੀ ਹੈ। ਇੱਥੇ ਹੀ ਉਹ ਪੋਰਟਲ ਖੁੱਲ੍ਹਦਾ ਹੈ, ਇੱਥੇ ਹੀ ਆਪਰੇਟਰ ਨੇ, ਇੱਥੇ ਹੀ ਉਹ EASY ਰਜਿਸਟਰੀਆਂ ਜਿਹੜੀਆਂ ਲਿਖੀਆਂ ਜਾਂਦੀਆਂ ਔਰ ਇਹਨਾਂ ਨੂੰ EASY ਬਣਾਉਣ ਵਾਸਤੇ ਇੱਥੇ ਸਾਰੀ ਜਿਹੜੀ ਹੈ ਉਹ ਕਾਰਵਾਈ ਜਿਹੜੀ ਉਹ ਕੀਤੀ ਜਾਂਦੀ ਹੈ। ਲੋਕ ਇੱਥੇ ਆਉਂਦੇ ਨੇ, ਇੱਥੇ ਆ ਕੇ ਆਪਣੀਆਂ ਜਿਹੜੀਆਂ ਰਜਿਸਟਰੀਆਂ ਨੇ ਉਹ ਲਿਖਾਉਂਦੇ ਨੇ ਔਰ ਉਹਨਾਂ ਦਾ ਸਮੇਂ ਦੇ ਨਾਲ ਨਾਲ ਪੈਸਾ ਵੀ ਜਿਹੜਾ ਉਹ ਬਚਤ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ ਜਿਹੜਾ ਸਟਾਫ ਹੈ ਉਹ ਇਸੇ ਵਾਸਤੇ ਬੈਠਾ ਹੋਇਆ ਹੈ। ਇਹ EASY ਰਜਿਸਟਰੀ ਦਾ ਸਟਾਫ ਹੈ ਔਰ ਜਿਹੜਾ ਕੀ ਹੈ ਲੋਕਾਂ ਦੀ ਸਹਾਇਤਾ ਵਾਸਤੇ ਹੈ, ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਲਾਂ ਜਿਹੜੀਆਂ ਉਹ ਪੈਦਾ ਨਾ ਹੋ ਸਕਣ ਔਰ ਨਾਲ ਨਾਲ ਲੋਕਾਂ ਦਾ ਪੈਸਾ ਔਰ ਸਮੇਂ ਇਹ ਵੀ ਬਚ ਸਕੇ। ਇੱਥੇ ਪਟਵਾਰੀ ਸਾਹਿਬ ਮੌਜੂਦ ਨੇ, ਆਪਰੇਟਰ ਮੌਜੂਦ ਨੇ, ਹੈਲਪ ਡੈਸਕ ਬਣਾਈ ਹੋਈ ਹੈ ਜਿਹਦੇ ਉੱਪਰ EASY ਰਜਿਸਟਰੀ ਉਹਨਾਂ ਵੱਲੋਂ ਲਿਖੀ ਜਾਂਦੀ ਹੈ ਔਰ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਅਸੀਂ ਤਹਿਸੀਲਦਾਰ ਸਾਹਿਬ ਨਾਲ ਕਿ ਤਹਿਸੀਲਦਾਰ ਸਾਹਿਬ ਵੀ ਜਿਹੜੀ EASY ਰਜਿਸਟਰੀ ਹੈ ਉੱਥੇ ਲੋਕਾਂ ਨੂੰ ਇਹਦਾ ਜਿਹੜਾ ਕੀ ਫਾਇਦਾ ਉਹ ਮਿਲ ਰਿਹਾ, ਉਹ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਾਂਗੇ। ਗੱਲਬਾਤ ਕਰਦੇ ਹਾਂ ਤਹਿਸੀਲਦਾਰ ਸਾਹਿਬ ਨਾਲ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਤਰ੍ਹਾਂ ਜਿਹੜੀ ਹੈ EASY ਰਜਿਸਟਰੀ ਹੈ ਲੋਕਾਂ ਵਾਸਤੇ EASY ਹੋਈ ਹੈ। ਤਾਂ ਮੌਜੂਦ ਨੇ ਇੱਥੇ ਤਹਿਸੀਲਦਾਰ ਫਿਰੋਜ਼ਪੁਰ ਜਿਹੜੇ ਨੇ, ਉਹ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਸਰਕਾਰ ਨੇ ਜਿਹੜੀ EASY ਰਜਿਸਟਰੀ ਕੀਤੀ ਹੈ ਉਹ ਕਿਉਂ ਲੋਕਾਂ ਵਾਸਤੇ ਕਾਰਗਰ ਔਰ ਕਿੰਨੀ ਕੁ ਜਿਹੜੀ ਹੈ ਉਹ EASY ਹੈ। ਨਮਸਕਾਰ ਸਰ।
ਨਮਸਕਾਰ।
ਸਰ, ਕੀ ਨਾਮ ਹੈ ਜੀ?
ਹਰਮਿੰਦਰ ਸਿੰਘ ਜੀ।
ਸਰ, ਇੱਕ ਜਿਹੜੀ EASY ਰਜਿਸਟਰੀ ਸਰਕਾਰ ਨੇ ਸ਼ੁਰੂ ਕੀਤੀ ਹੈ ਉਹ ਲੋਕਾਂ ਵਾਸਤੇ ਸਾਰੀ ਜਾਣਨ ਦੀ ਕੋਸ਼ਿਸ਼ ਕਰ ਰਹੇ ਵੀ ਕਿੰਨੀ ਕੁ EASY ਹੈ, ਕੀ ਉਹਦੇ ਨਾਲ ਲੋਕਾਂ ਨੂੰ ਫਾਇਦੇ ਮਿਲੇ ਨੇ ਔਰ ਇਹ ਕਿਉਂ ਲਾਹੇਵੰਦ ਹੈ, ਉਹਨਾਂ ਵਾਸਤੇ ਲਾਹੇਵੰਦ ਹੈ?
ਇਹ EASY ਰਜਿਸਟਰੀ ਗਵਰਨਮੈਂਟ ਨੇ ਜਿਹੜਾ ਨਵਾਂ ਪ੍ਰੋਸੀਜਰ ਲੈ ਕੇ ਆਂਦਾ ਹੈ, ਬਹੁਤ ਵਧੀਆ ਸਰਲ ਤਰੀਕੇ ਨਾਲ ਹੈ। ਅਸੀਂ ਤੁਸੀਂ ਸਿਟੀਜ਼ਨ ਜਿਹੜਾ ਆਪਣਾ ਘਰ ਬੈਠ ਕੇ ਇਹਨੂੰ ਫੋਰਮੈਟ ਨੂੰ ਡਾਊਨਲੋਡ ਕਰਕੇ ਆਪਣੇ ਡਾਕੂਮੈਂਟ ਆਪ ਵੀ ਤਿਆਰ ਕਰ ਸਕਦਾ ਹੈ। ਨਾਲ ਹੀ ਸਾਡੇ ਆਫਿਸ ਦੇ ਵਿੱਚ ਹੈਲਪ ਡੈਸਕ ਬਣਾਇਆ ਗਿਆ ਹੈ, ਉੱਥੇ ਸਾਡੇ ਕੋਲ ਆਪਰੇਟਰ ਵੀ ਨੇ, ਪਟਵਾਰੀ ਵੀ ਰਿਟਾਇਰਡ ਹੈ, ਵਕੀਲ ਸਾਹਿਬ ਵੀ ਆ। ਉਹ ਡਰਾਫਟ ਕਰਕੇ ਕਾਨੂੰਨੀ ਕੋਈ ਸਟੇ ਵਗੈਰਾ ਤਾਂ ਨਹੀਂ, ਸਾਰਾ ਕੁਛ ਪ੍ਰੋਪਰ ਹਿੱਸੇ ਕੱਢ ਕੇ ਅਤੇ ਬਹੁਤ ਜੈਨੂਅਨ ਜੀ ਉਹਨਾਂ ਦੀ ਜਿਹੜੀ ਗਵਰਨਮੈਂਟ ਦੀ ਪੰਜ ਸੌ ਰੁਪਏ ਤੱਕ ਫੀਸ ਲੈ ਕੇ ਔਨਲਾਈਨ ਉਹ ਅਪਲਾਈ ਕਰਦੇ ਆ। ਅਸੀਂ ਔਨਲਾਈਨ ਸਾਰਾ ਡਾਕੂਮੈਂਟ ਸਾਰਾ ਕੁਛ ਚੈੱਕ ਕਰਕੇ ਬਾ ਅਸੀਂ ਅਪਰੂਵ ਕਰਦੇ ਹਾਂ। ਅਪਰੂਵਲ ਤੋਂ ਬਾਅਦ ਵਾਪਸ ਜਦੋਂ ਜਿਹੜਾ ਸਿਟੀਜ਼ਨ ਹੈਗਾ, ਉਹਨਾਂ ਨੂੰ ਜਦੋਂ ਮੈਸੇਜ ਚੱਲ ਜਾਂਦਾ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ, ਨੈਕਸਟ ਡੇ ਉਹ ਆਪਣੀ ਅਪੁਆਇੰਟਮੈਂਟ ਦੁਬਾਰਾ ਲੈ ਕੇ ਆਣ ਕੇ ਸਾਡੇ ਕੋਲੋਂ ਉਹ EASY ਜਿਹੜਾ ਆਪਣਾ ਸਿੱਧਾ ਡਾਇਰੈਕਟ, ਕਿਸੇ ਨੂੰ ਵਿੱਚ ਨਾਲ ਵਿਚੋਲਗੀ ਦੀ ਕੋਈ ਲੋੜ ਨਹੀਂ, ਕੋਈ ਡੀਡ ਰਾਈਟਰ ਦੀ ਖੱਜਲ ਖੁਆਰੀ ਦੀ ਲੋੜ ਨਹੀਂ, ਕਿਸੇ ਨੂੰ ਪੁੱਛ ਗਿੱਛ ਦੀ ਲੋੜ ਨਹੀਂ ਕਿੰਨੇ ਪੈਸੇ ਲੱਗਣੇ ਨੇ। ਹਰ ਇੱਕ ਚੀਜ਼ ਸਰਕਾਰ ਨੇ ਉਹ ਆਨਲਾਈਨ ਤੋਂ ਜਿਹੜੀ ਸ਼ੋਅ ਕੀਤੀ ਹੋਈ ਆ। EASY ਰਜਿਸਟਰੀ, ਨਾ ਦੇਰੀ ਨਾ ਰਿਸ਼ਵਤਖੋਰੀ। ਸਾਰਿਆਂ ਤੋਂ ਵੱਡਾ ਜਿਹੜਾ ਜਿਹੜਾ ਟਾਰਗੇਟ ਜਾਂ ਜਾਂ ਗੁੱਡ ਆਪਾਂ ਇਹਦਾ ਹੈਗਾ ਵੀ ਇਹਦੇ ਵਿੱਚ ਕਿਸੇ ਕਿਸਮ ਦੀ ਭ੍ਰਿਸ਼ਟਾਚਾਰ ਦੀ ਜਿਹੜੀ ਆ ਕੋਈ ਗੁੰਜਾਇਸ਼ ਨਹੀਂ, ਕਿਉਂਕਿ ਸਿਟੀਜ਼ਨ ਨੇ ਆਪਣੇ ਕੰਪਿਊਟਰ ਤੋਂ, ਆਪਣੇ ਸਿਸਟਮ ਤੋਂ ਜਾਂ ਸਾਡੇ ਹੈਲਪ ਡੈਸਕ ਤੋਂ ਜਿਹੜੀਆਂ ਡਾਕੂਮੈਂਟ ਸਾਡੇ ਕੋਲ ਆਨਲਾਈਨ ਅਪਲੋਡ ਕਰਾਉਣਾ ਹੈ ਜਾਂ ਡੀਡ ਰਾਈਟਰ ਤੋਂ ਕਰਾਉਣਾ, ਕਿ ਡੀਡ ਰਾਈਟਰ ਚੱਲ ਕੇ ਨਹੀਂ ਆਊਗਾ ਜਾਂ ਬੰਦੇ ਨੂੰ ਜਾਂ ਸਿਟੀਜ਼ਨ ਨੂੰ ਸਾਡੇ ਕੋਲ ਚੱਲ ਕੇ ਆਉਣ ਦੀ ਜ਼ਰੂਰਤ ਨਹੀਂ। ਅਸੀਂ ਆਨਲਾਈਨ ਉਹਨਾਂ ਦਾ ਡਾਕੂਮੈਂਟ ਰਿਕਾਰਡ ਚੈੱਕ ਕਰਕੇ, ਅਪਰੂਵ ਕਰਕੇ ਵਾਪਸ ਭੇਜ ਦੇਣਾ। ਉਹ ਸਿਟੀਜ਼ਨ ਨੇ ਉਹਨੂੰ ਨੈਕਸਟ ਡੇ ਅਪੋਇੰਟਮੈਂਟ ਲੈ ਕੇ ਤਾਂ ਸਾਡੇ ਕੋਲ ਰਾਈਟ ਟਾਈਮ ਆਣ ਕੇ ਕਰਾ ਲੈਣਾ। ਐਂਡ ਗਵਰਨਮੈਂਟ ਦਾ ਇੱਕ ਹੋਰ ਹੈਗਾ ਜੀ, ਜਦੋਂ ਰਜਿਸਟਰੀ ਸਾਡੇ ਕੋਲ ਹੋ ਗਈ, ਸਾਡੇ ਬੰਦੇ ਜਿਹੜੇ ਵਿੱਚ ਲੱਗੇ ਉਹਨਾਂ ਹੈਲਪ ਕਰਨ ਵਾਲੇ, ਉਹਨਾਂ ਨੇ ਸਾਰੇ ਸਾਈਨ ਵਾਈਨ ਕਰਾ ਕੇ ਇੱਕ ਘੰਟੇ ਦੇ ਵਿੱਚ ਅਸੀਂ ਡਾਕੂਮੈਂਟ ਵਾਪਸ ਦੇਣਾ ਹੈ।
ਇਹ ਜਿਹੜੇ ਕਿ ਰਜਿਸਟਰੀ ਕਰਾਉਣਗੇ?
ਜਿਹੜਾ ਰਜਿਸਟਰੀ ਕਰਾਉਣਾ ਹੈ।
ਇੱਕ ਬੜਾ ਬੜਾ ਵੱਡਾ ਤੁਸੀਂ ਸਵਾਲ ਤੁਹਾਡੇ ਤੁਸੀਂ ਜਵਾਬ ਦਿੱਤਾ ਕਿ ਭ੍ਰਿਸ਼ਟਾਚਾਰ ਭ੍ਰਿਸ਼ਟਾਚਾਰ ਨੂੰ ਰੋਕ ਲੱਗੂਗੀ। ਜਿਵੇਂ ਪਹਿਲਾਂ ਰਜਿਸਟਰੀਆਂ ਬਾਹਰੋਂ ਲੋਕ ਲਿਖ ਕੇ ਆਉਂਦੇ ਸੀ, ਬਾਹਰ ਹੀ ਬੜੀ ਤਰ੍ਹਾਂ ਦੀਆਂ ਸੈਟਿੰਗਸ ਹੋ ਜਾਂਦੀਆਂ ਸੀ, ਬਾਹਰ ਪੈਸੇ ਲਏ ਜਾਂਦੇ ਸੀ, ਅੰਦਰ ਸਾਰੇ ਟਿਕ ਲੱਗ ਜਾਂਦੇ ਸੀ, ਕੋਡ ਲੱਗ ਜਾਂਦੇ ਸੀ, ਕੀ ਉਹ ਸਾਰੀਆਂ ਚੀਜ਼ਾਂ ਨੂੰ ਰੋਕ ਲੱਗੀ ਹੈ?
ਹਾਂਜੀ, ਉਹ ਬਿਲਕੁਲ ਬੰਦ ਹੋ ਗਿਆ ਜੀ। ਹੁਣ ਆਨਲਾਈਨ ਸਾਰੀ ਡਾਕੂਮੈਂਟੇਸ਼ਨ ਆਉਂਦੀ ਹੈ, ਆਨਲਾਈਨ ਅਸੀਂ ਅਪਰੂਵ ਕਰਦੇ ਹਾਂ। ਆਨਲਾਈਨ ਤੋਂ ਬਾਅਦ ਨੈਕਸਟ ਡੇ ਉਸ ਦਿਨ ਉਹ ਅਪੁਆਇੰਟਮੈਂਟ ਲੈ ਕੇ ਆਉਂਦੇ ਆ, ਇੱਥੋਂ ਅਸੀਂ ਉਹਨਾਂ ਨੂੰ ਪ੍ਰਿੰਟ ਕੱਢ ਕੇ ਉਹਨਾਂ ਦੇ ਸਾਰੇ ਸਾਈਨ ਕਰਾ ਕੇ, ਗਵਰਨਮੈਂਟ ਵੱਲੋਂ ਸਾਡੇ ਆਫਿਸਿਸ ਦੇ ਵਿੱਚ ਕੈਮਰੇ ਵੀ ਲਗਵਾਏ ਗਏ ਆ। ਉਹ ਸਾਰੇ ਕੈਮਰੇ ਦੀ ਦੇਖ ਰੇਖ ਦੇ ਵਿੱਚ, ਸਾਡੀ ਦੇਖ ਰੇਖ ਦੇ ਵਿੱਚ ਸਾਈਨ ਹੋ ਕੇ ਇੱਕ ਘੰਟੇ ਦੇ ਵਿੱਚ ਵਿੱਚ ਅਸੀਂ ਉਹਨਾਂ ਨੂੰ ਡਾਕੂਮੈਂਟ ਵਾਪਸ ਦੇਣਾ।
ਸਰ, ਜਿਵੇਂ ਇੱਕ ਤੁਸੀਂ ਕਿਹਾ ਵੀ ਇਹ ਜਿਹੜੀ ਚੀਜ਼ ਨੂੰ ਰੋਕ ਲੱਗੀ ਹੈ, ਜਿਵੇਂ ਕਿ ਅੱਜ ਮੰਨ ਲਓ ਤੁਹਾਡੇ ਕੋਲ ਕੁਝ ਰਜਿਸਟਰੀਆਂ ਆਈਆਂ, ਇਹ ਰਜਿਸਟਰੀਆਂ ਤੁਸੀਂ ਲਿਖੀਆਂ ਜਾਂ ਇਹ ਬਾਹਰੋਂ ਜਿਹੜੇ ਲੋਕ?
ਨਹੀਂ, ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਮੇਰੇ ਆਫਿਸ ਦੇ ਵਿੱਚੋਂ ਵੀ ਹੈਲਪ ਡੈਸਕ ਜਿਹੜਾ ਸਾਡਾ ਬਣਿਆ, ਉਹਦੇ 'ਚ ਵੀ ਲਿਖ ਹੁੰਦੀਆਂ। ਬਾਹਰ ਹਜੇ ਜਿਹੜੇ ਡੀਡ ਰਾਈਟਰ ਆ ਜਾਂ ਕੋਈ ਲਾਇਰਸ ਆ, ਉਹ ਵੀ ਲਿਖਦੇ ਆ ਇਹਦੇ 'ਚ।
ਮਤਲਬ ਕਿ ਉਹ ਲਿਖ ਸਕਦੇ ਆ?
ਲਿਖ ਸਕਦੇ ਆ, ਉਹਨਾਂ ਨੂੰ ਅਲਾਊਡ ਹੈ ਜੀ, ਹਜੇ ਇੱਦਾਂ ਦੀ ਕੋਈ ਕਿਸੇ ਤੇ ਪਾਬੰਦੀ ਨਹੀਂ।
ਮਤਲਬ ਲੋਕਾਂ ਨੂੰ ਇਹ ਵੀ ਜੇ ਉਹ ਬਾਹਰੋਂ ਲਿਖਾਣਾ ਜਾਂ ਬਾਹਰੋਂ ਲਿਖਾ ਲੈਣ, ਜੇ ਤੁਹਾਡੇ ਕੋਲ ਲਿਖਾਣਾ ਜਾਂ ਤੁਹਾਡੇ ਕੋਲ।
ਸਾਡੇ ਕੋਲ, ਹਾਂ ਬਿਲਕੁਲ ਜੀ, ਬਾਹਰੋਂ ਡੀਡ ਰਾਈਟਰ ਤੋਂ ਜਾਂ ਲਾਇਰ ਤੋਂ ਕਿਤੋਂ ਲਿਖਵਾਉਣਾ ਚਾਹੁੰਦੇ, ਉੱਥੋਂ ਵੀ ਲਿਖਵਾ ਸਕਦੇ ਆ, ਸਾਡੇ ਆਫਿਸ ਦੇ ਵਿੱਚੋਂ ਵੀ ਉਹ ਆਣ ਕੇ ਲਿਖਵਾ ਸਕਦੇ।
ਕੀ ਇਸ ਤਰ੍ਹਾਂ ਹੁੰਦਾ ਵੀ ਪਬਲਿਕ ਆਈ, ਜਿਵੇਂ ਮੰਨ ਲਓ ਪਹਿਲਾਂ ਹੁੰਦਾ ਸੀ, ਆਉਂਦੀ ਸੀ, ਤੇਰਾ ਆਹ ਡਾਕੂਮੈਂਟ ਪੂਰਾ ਨਹੀਂ ਜਾਂ ਆਹ ਡਾਕੂਮੈਂਟ ਪੂਰਾ ਨਹੀਂ, ਉਹਦੇ 'ਚ ਉਹਨੂੰ ਖੱਜਲ ਖੁਆਰੀ ਹੁੰਦੀ ਸੀ। ਹੁਣ EASY ਰਜਿਸਟਰੀ ਨਾਲ ਤੁਹਾਡੇ ਕੋਲ ਆ ਕੇ ਉਸੇ ਸੇਮ ਡੇ ਰਜਿਸਟਰੀ ਹੋ ਜਾਂਦੀ?
ਜਿਹੜੇ ਆਨਲਾਈਨ ਜਿਹੜੀ ਮੈਂ ਗੱਲ ਕੀਤੀ ਪਹਿਲਾਂ, ਉਹਨਾਂ ਨੇ ਅਪਰੂਵਲ ਵਾਸਤੇ ਭੇਜਣੇ ਆ। ਅਸੀਂ ਜੇ ਕੋਈ ਡਾਕੂਮੈਂਟ ਦੇ ਵਿੱਚ ਡੈਫੀਸ਼ੀਐਂਸੀ ਹੈ, ਕਮੀ ਪੇਸ਼ੀ ਆ, ਅਸੀਂ ਉਹਨਾਂ ਨੂੰ ਆਨਲਾਈਨ ਹੀ ਲਿਖ ਕੇ ਦੇਣਾ ਵੀ ਆਹ ਆਹ ਡਾਕੂਮੈਂਟ ਜਿਹੜਾ ਅਧੂਰਾ ਆ, ਇਹਨੂੰ ਨਾਲ ਲਾਇਆ ਜਾਵੇ, ਫਿਰ ਦੁਬਾਰਾ ਸਾਡੇ ਕੋਲ ਆਨਲਾਈਨ ਅਪਰੂਵਲ ਆਊਗੀ। ਸਿੱਧਾ ਬੰਦਾ ਸਾਡੇ ਕੋਲ ਆਣ ਆਊਗਾ, ਅਸੀਂ ਹੁਣ ਉਹਨੂੰ ਇਹ ਨਹੀਂ ਕਹਿਣਾ ਚੈੱਕ ਕਰਕੇ ਤੂੰ ਆਹ ਚੀਜ਼ ਲੈ ਕੇ ਆਓ, ਲੈ ਕੇ ਆ। ਇੱਕ ਵਾਰੀ ਜਿਹੜਾ ਅਸੀਂ ਓਬਜੈਕਸ਼ਨ ਲਾਉਣਾ ਆ, ਉਹ ਜੇ ਕੋਈ ਲੱਗਣ ਵਾਲਾ ਹੈ ਤਾਂ ਉਹ ਲਾਉਣਾ, ਉਹ ਲਾ ਕੇ ਅਸੀਂ ਵਾਪਸ ਭੇਜ ਦੇਣਾ। ਉਹ ਪਾਰਟੀ ਨੇ ਜਾਂ ਬੰਦਿਆਂ ਨੇ, ਖਰੀਦਦਾਰ ਨੇ ਜਾਂ ਵੇਚਣ ਵਾਲੇ ਨੇ ਕਲੀਅਰ ਕਰਾ ਕੇ ਆਨਲਾਈਨ ਹੀ ਸਾਡੇ ਕੋਲ ਦੁਬਾਰਾ ਆਉਣਾ ਹੈ। ਉਸ ਵੀ ਅਸੀਂ ਆਨਲਾਈਨ ਅਪਰੂਵਲ ਦੇ ਕੇ ਦੁਬਾਰਾ ਜਦੋਂ ਅਪਰੂਵਲ ਹੋ ਗਈ, ਪ੍ਰਿੰਟ ਕਢਵਾ ਲੈਣਾ ਉਹਨਾਂ ਨੇ ਤੇ ਸਾਡੇ ਕੋਲ ਅਸੀਂ ਹੀ ਸਾਰਾ ਸਿਸਟਮ ਕਰਵਾ ਕੇ ਦੇਣਾ।
ਤੇ ਸਰ, ਸਟੇ ਵਗੈਰਾ ਜਿਹੜਾ ਉਹ ਵੀ ਇੱਥੇ ਚੈੱਕ ਹੋ ਜਾਂਦਾ?
ਉਹ ਸਟੇ ਵਗੈਰਾ ਵੀ ਸਾਡੇ ਕੋਲ ਅਸੀਂ ਆਨਲਾਈਨ ਹੀ ਚੈੱਕ ਕਰਦੇ।
ਆਨਲਾਈਨ ਸਿਸਟਮ?
ਹਾਂਜੀ, ਬਿਲਕੁਲ ਆਨਲਾਈਨ।
ਤੇ ਸਰ, ਇੱਕ ਵੱਡਾ ਸਵਾਲ ਹੈ, ਜੇਕਰ ਪਬਲਿਕ, ਜਿਵੇਂ ਪਬਲਿਕ ਦਾ ਸਵਾਲ ਹੈ ਕਿ ਅੱਗੇ ਕੀ ਹੁੰਦਾ ਸਰ, ਜਗ੍ਹਾ ਜਗ੍ਹਾ ਦੇ ਉੱਪਰ ਪਬਲਿਕ ਪੈਸੇ ਦਿੰਦੇ ਸੀ, ਇੱਥੇ ਦੇ ਤੇ ਉੱਥੇ ਦੇ ਤੇ, ਕੀ ਆਪਾਂ ਇਹ ਕਹਿ ਸਕਦੇ ਹਾਂ ਪਬਲਿਕ ਨੂੰ ਕਿ ਹੁਣ ਅੱਜ ਦੀ ਘੜੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਬੰਦ ਹੋ ਗਈਆਂ ਔਰ ਪਬਲਿਕ ਵਾਸਤੇ ਇੰਨਾ ਕੁ EASY ਹੋ ਗਿਆ ਕਿ ਆਪਣੇ ਡਾਕੂਮੈਂਟ ਪੂਰੇ ਕਰੋ ਤੇ ਰਜਿਸਟਰੀ ਕਰਾਓ?
ਬਿਲਕੁਲ ਜੀ, ਇਹ ਬਿਲਕੁਲ ਸਰਕਾਰ ਦਾ ਬਹੁਤ ਵੱਡਾ ਸਟੈਪ ਹੈ ਜੀ। ਹੁਣ ਵੀ ਮੈਂ ਤਾਂ ਅਪੀਲ ਕਰੂੰਗਾ, ਜੇ ਕੋਈ ਤੁਹਾਨੂੰ ਕੋਈ ਲੱਗਦਾ ਖੱਜਲ ਕਰਦਾ, ਆਮ ਪਬਲਿਕ ਨੂੰ ਖੱਜਲ ਕਰਦਾ ਜਾਂ ਲੱਗਦਾ ਕੋਈ ਖਰਾਬ ਕਰਦਾ, ਮੈਨੂੰ ਦਿਓ, ਮੈਂ ਕਰਵਾ ਦਿੰਦਾ। ਉਹ ਡਾਇਰੈਕਟ ਮੇਰੇ ਕੋਲ ਆਵੇ, ਮੈਂ ਉਹ 'ਤੇ ਡਾਇਰੈਕਟ ਐਕਸ਼ਨ ਲਵਾਂਗਾ।
ਹਾਂ, ਮਤਲਬ ਤੁਸੀਂ ਖੁਦ ਉਹਦੇ ਤੇ ਐਕਸ਼ਨ ਲਓਗੇ?
ਪੂਰਾ ਪੂਰਾ ਫੁੱਲ ਫਲੈਜ ਐਕਸ਼ਨ ਹੈ, ਸਾਨੂੰ ਉੱਪਰੋਂ ਪੂਰੀ ਹਦਾਇਤ ਹੈ ਜੀ, ਕਿਸੇ ਨਾਲ ਕੋਈ ਰਿਆਇਤ ਨਹੀਂ ਕਰਨੀ।
ਕੀ ਫਿਰੋਜ਼ਪੁਰ ਵਾਸੀਆਂ ਨੂੰ, ਜ਼ਿਲ੍ਹੇ ਦੇ ਵਾਸੀਆਂ ਨੂੰ ਕੋਈ ਸਾਡੇ ਮਾਧਿਅਮ ਰਾਹੀਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਸਾਰੇ ਫਿਰੋਜ਼ਪੁਰ ਤਹਿਸੀਲ ਦੇ ਆਪਣੇ ਲੋਕਾਂ ਨੂੰ ਰਿਕੁਐਸਟ ਕਰੂੰਗਾ ਕਿ ਗੌਰਮੈਂਟ ਨੇ ਬਹੁਤ ਵਧੀਆ ਫੈਸਿਲਿਟੀ ਦਿੱਤੀ ਹੈ। ਜੇ ਤੁਹਾਨੂੰ ਕਿਸੇ ਗੱਲ ਦਾ ਡਾਊਟ ਹੈ, ਬਾਹਰ ਕੋਈ ਤੁਹਾਨੂੰ ਖੱਜਲ ਕਰ ਰਿਹਾ, ਖਰਾਬ ਕਰ ਰਿਹਾ ਜਾਂ ਵੱਧ ਫੀਸ ਮੰਗ ਰਿਹਾ ਜਾਂ ਕਰਕੇ, ਮੈਨੂੰ ਡਾਇਰੈਕਟ ਆਣ ਕੇ ਦੱਸੋ। ਅਸੀਂ ਆਪਣੇ ਗੌਰਮੈਂਟ ਵੱਲੋਂ ਜਿਹੜਾ ਹੈਲਪ ਡੈਸਕ ਚਾਲੂ ਕੀਤਾ, ਅਸੀਂ ਉੱਥੋਂ ਉਹਨਾਂ ਦੀ ਮਦਦ ਕਰਾਂਗੇ, ਪੂਰੀ ਹੈਲਪ ਹੋਊਗੀ, ਪੂਰਾ ਪਾਰਦਰਸ਼ਤਾ ਨਾਲ ਕੰਮ ਕੀਤਾ ਜਾਊ।
ਹਾਂ, ਬਿਲਕੁਲ ਜੀ, ਇਹ ਸਨ ਸਾਡੇ ਨਾਲ ਤਹਿਸੀਲਦਾਰ ਸਾਹਿਬ ਫਿਰੋਜ਼ਪੁਰ ਜਿਹੜੇ ਮੌਜੂਦ ਸੀਗੇ ਔਰ ਉਹਨਾਂ ਵੱਲੋਂ ਇਹ ਗੱਲ ਬੜੀ ਕਲੀਅਰ ਔਰ ਸਪਸ਼ਟ ਤੌਰ ਤੇ ਕਹਿ ਦਿੱਤੀ ਗਈ ਹੈ ਕਿ ਅਗਰ ਕੋਈ ਤੁਹਾਡੇ ਕੋਲੋਂ ਬੰਦਾ ਤੁਹਾਨੂੰ ਖੱਜਲ ਕਰ ਰਿਹਾ ਹੈ, ਖੁਆਰ ਕਰ ਰਿਹਾ ਹੈ, ਤੁਹਾਨੂੰ ਗੇੜੇ ਲਵਾ ਰਿਹਾ, ਤੇ ਤੁਸੀਂ ਸਿੱਧਾ ਤਹਿਸੀਲਦਾਰ ਨੂੰ ਮਿਲ ਸਕਦੇ ਹੋ ਔਰ ਆਪਣੀ ਸਮੱਸਿਆ ਜਿਹੜੀ ਉਹਨਾਂ ਨੂੰ ਦੱਸ ਸਕਦੇ ਹੋ ਔਰ ਉਹ ਇਸ ਸਮੱਸਿਆ ਨੂੰ ਉਸੇ ਟਾਈਮ ਜਿਹੜਾ ਉਹ ਹੱਲ ਕਰਨਗੇ। ਇੱਕ ਰਿਸ਼ਵਤ ਦੀ ਅਸੀਂ ਜ਼ਰੂਰ ਗੱਲ ਕੀਤੀ ਸੀ ਵੀ ਪੈਸੇ ਦਾ ਜਿਹੜਾ ਲੈਣ ਦੇਣ ਹੁੰਦਾ ਉਹ ਅੱਜ ਦੀ ਡੇਟ 'ਚ ਘਟਿਆ ਜਾਂ ਨਹੀਂ ਘਟਿਆ, ਇਸ ਰਜਿਸਟਰੀ ਨੂੰ, EASY ਰਜਿਸਟਰੀ ਨੂੰ ਲੈ ਕੇ ਉਹ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਲੀਅਰ ਕਰਤਾ ਵੀ ਤੁਸੀਂ ਇੱਥੇ ਆਓ, ਆਪਣੀ ਰਜਿਸਟਰੀ ਲਗਾਓ। ਇੱਕ ਨੋਮੀਨਲ ਜਿਹੇ ਚਾਰਜਿਸ ਉਹਨਾਂ ਨੇ ਰੱਖੇ ਨੇ ਪੰਜ ਸੌ ਰੁਪਇਆ, ਆਪਣੇ ਡਾਕੂਮੈਂਟ ਪੂਰੇ ਕਰੋ, ਪੰਜ ਸੌ ਰੁਪਇਆ ਦਿਓ ਤੇ ਰਜਿਸਟਰੀ ਜਿਹੜੀ ਹੈ ਉਹ ਲਿਖਵਾ ਦਿਓ। ਹਾਂ, ਇਹ ਉਹਦੀ ਮਰਜ਼ੀ ਹੈ ਰਜਿਸਟਰੀ ਕਰਾਉਣ ਵਾਲੇ ਦੀ ਕਿ ਉਹ ਬਾਹਰੋਂ ਲਿਖਵਾਉਣਾ ਚਾਹੁੰਦਾ ਜਾਂ ਅੰਦਰੋਂ ਲਿਖਵਾਉਣਾ ਚਾਹੁੰਦਾ, ਕਿਉਂਕਿ ਬਾਹਰ ਵੀ ਐਡਵੋਕੇਟ ਬੈਠੇ ਹੋਏ ਨੇ, ਅੰਦਰ ਇਹਨਾਂ ਦਾ ਸਟਾਫ ਹੈ, ਉਹ ਉਹਦੀ ਮਰਜ਼ੀ ਹੈ, ਪਰ ਇੱਥੇ ਜਿਹੜਾ ਹੈ EASY ਰਜਿਸਟਰੀ EASY ਤਰੀਕੇ ਨਾਲ ਹੁੰਦੀ ਹੈ।